Bill T V U K Divine channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਛੋਟੇ ਜਿਹੇ ਪਿੰਡ Mnanahaana ਵਿੱਚ, ਤੇ ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਹਰਿਸਰ ਸਾਹਿਬ Dera Mnanahaana. ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ। ਸੰਗਮਰਮਰ ਪੱਥਰ ਦਾ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਖੂਬਸੂਰਤ ਬਣਿਆ ਹੋਇਆ। ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਵਿਸ਼ਾਲ ਹੈ ਤੇ ਦੇਖਣ ਵਿੱਚ ਬਹੁਤ ਮਨਮੋਹਕ ਹੈ। ਗੁਰਦੁਆਰਾ ਡੇਰਾ ਹਰਿਸਰ Mnanahaana ਸਾਹਿਬ ਜੀ। ਤੇ ਅੱਜ ਅਸੀਂ ਸੰਤ ਅਮਰੀਕ ਸਿੰਘ ਜੀ ਬਾਬਾ ਜੀ ਕੋਲ ਪਧਾਰੇ ਹਾਂ ਤੇ ਅਸੀਂ ਉਹਨਾਂ ਤੋਂ ਜਾਣਦੇ ਹਾਂ ਇੱਥੇ ਦੇ ਇਤਿਹਾਸ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜਿੱਦਾਂ ਕਿ ਤੁਸੀਂ ਇੱਥੇ ਗੱਦੀ ਨਸ਼ੀਨ ਵਿਰਾਜਮਾਨ ਹੋ, ਤੇ ਮੈਂ ਜਾਣਨਾ ਚਾਹਾਂਗੇ, ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਸਭ ਤੋਂ ਪਹਿਲੇ ਜਿਹੜੇ ਇੱਥੇ ਗੱਦੀ ਨਸ਼ੀਨ ਬਾਬਾ ਜੀ ਸੀਗੇ, ਉਹ ਕਿਹੜੇ ਬਾਬਾ ਜੀ ਸੀ?
ਹਾਂਜੀ। ਪਹਿਲੇ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ ਹੋਏ ਆ। ਡਿਸਟ੍ਰਿਕਟ ਇਹਨਾਂ ਦਾ ਨਵਾਂ ਸ਼ਹਿਰ ਪੈਂਦਾ, ਪਿੰਡ ਦੌਲਤਪੁਰ ਹੈ ਜੀ। ਇਹ ਉੱਨੀ ਸੌ ਉਣਾਸੀ ਦੇ ਵਿੱਚ ਸਰੀਰ ਛੱਡ ਗਏ ਸੀ।
ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲੇ ਇਸ ਗੁਰਦੁਆਰਾ ਸਾਹਿਬ ਦੇ ਸਭ ਤੋਂ ਪਹਿਲੇ ਨੰਬਰ ਤੇ ਬਾਬਾ ਜੀ ਹੈ। ਇਹ ਉਹਨਾਂ ਦੀ ਸਮਾਧ ਹੈ, ਉਹਨਾਂ ਦਾ ਇੱਥੇ ਦਾਹ ਸੰਸਕਾਰ ਕੀਤਾ ਗਿਆ ਸੀ।
ਇਸ ਤੋਂ ਬਾਅਦ ਜਿਹੜੀ ਗੱਦੀ ਆ, ਸੰਤ ਬਾਬਾ ਬਲਬੀਰ ਸਿੰਘ ਤੇ ਸੰਤ ਬਾਬਾ ਜਸਵੰਤ ਸਿੰਘ ਜੀ ਦੋਨੇ ਗੱਦੀ ਤੇ ਰਹੇ ਆ। ਉਹ ਸਤਾਰਾਂ ਦੇ ਵਿੱਚ ਗੱਦੀ ਛੱਡ ਗਏ ਜੀ ਸੰਤ ਬਾਬਾ ਬਲਬੀਰ ਸਿੰਘ ਜੀ।
ਇੱਕ ਸੌ ਅੱਠ ਸੰਤ ਬਾਬਾ ਬਲਵੀਰ ਸਿੰਘ ਜੀ ਦੀ ਸਮਾਧ ਇੱਥੇ ਦਾਹ ਸੰਸਕਾਰ ਕੀਤਾ ਸੀ ਜਦੋਂ ਉਹ ਜੋਤੀ ਜੋਤ ਸਮਾਏ ਸੀ।
ਉਸ ਤੋਂ ਬਾਅਦ ਸੰਤ ਬਾਬਾ ਜਸਵੰਤ ਸਿੰਘ ਜੀ ਹੁਣੀ ਰਹੇ ਗੱਦੀ ਦੇ ਉੱਤੇ। ਉਸ ਤੋਂ ਬਾਅਦ ਜਿੱਦਾਂ ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਦੇ ਵਿੱਚ ਉਹਨੇ ਸਰੀਰ ਛੱਡਿਆ ਸੰਤ ਬਾਬਾ ਜਸਵੰਤ ਸਿੰਘ ਨੇ।
ਉਹ ਗੱਦੀ ਨਸ਼ੀਨ ਜਦੋਂ ਸਾਨੂੰ ਪੱਗ ਦੀ ਰਸਮ ਕਰਕੇ ਗਏ, ਤਾਂ ਮੈਂ ਉਸ ਤੋਂ ਬਾਅਦ ਮੈਂ ਇੱਥੇ ਡੇਰੇ ਦੇ ਵਿੱਚ ਆ। ਇਹਦੀ ਦੇਖਭਾਲ, ਜੋ ਵੀ ਕਾਰੋਬਾਰ ਹੈ, ਸਾਰਾ ਕੁਛ ਸਾਡੇ ਅੰਦਰ ਚੱਲਦਾ ਹੈ। ਪਹਿਲਾਂ ਇੱਥੇ ਬਹੁਤ ਛੋਟੀ ਛੱਪਰੀ ਹੁੰਦੀ ਸੀ, ਅਮਰੂਦਾਂ ਦੀ ਕੁਟੀਆ ਇਹਨੂੰ ਕਹਿੰਦੇ ਆ, ਕਿ ਇਲਾਕਾ ਨਿਵਾਸੀ ਸਾਰਿਆਂ ਨੂੰ ਪਤਾ, ਸੰਗਤ ਦੇਸਾਂ ਪਰਦੇਸਾਂ 'ਚ ਬਹੁਤ ਸ਼ਰਧਾ ਨਾਲ ਆਉਂਦੀ ਆ, ਆਪਣੀਆਂ ਸ਼ਰਧਾ ਲੈ ਕੇ ਪੂਰੀਆਂ ਕਰਕੇ ਜਾਂਦੇ ਆ ਜੀ। ਜੋੜ ਮੇਲੇ ਹਰੇਕ ਮਨਾਏ ਜਾਂਦੇ, ਸੰਤਾਂ ਦੀ ਬਰਸੀ ਮਨਾਈ ਜਾਂਦੀ ਹੈ, ਸੰਤਾਂ ਦੇ ਜਨਮ ਦਿਨ ਮਨਾਏ ਜਾਂਦੇ ਆ।
ਇੱਕ ਹਜ਼ਾਰ ਅੱਠ ਸੰਤ ਬਾਬਾ ਹਰੀ ਸਿੰਘ ਜੀ ਮਹਾਰਾਜ, ਕੁਟੀਆ ਅਮਰੂਦਾ ਵਾਲੀ, ਇੱਥੇ ਬਾਬਾ ਜੀ ਤਪੱਸਿਆ ਕਰਦੇ ਹੁੰਦੇ ਸੀ।
ਗੁਰਦੁਆਰਾ ਬਹੁਤ ਪਵਿੱਤਰ ਸਥਾਨ ਬਣਿਆ ਜੀ ਸੰਤਾਂ ਦਾ, ਬਣਿਆ ਸੰਗਤ ਦੇ ਸਹਿਯੋਗ ਨਾਲ ਹੈ। ਅੱਜ ਵੀ ਸੰਗਤ ਦਾ ਹੀ ਆ ਇਹ, ਕੋਈ ਇਹਦਾ ਕੋਈ ਓਨਰ ਨਹੀਂ ਹੈਗਾ ਕੋਈ।
ਕਿੰਨੇ ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ?
ਤੇ ਆਲਮੋਸਟ ਨੱਬੇ ਤੋਂ ਮੈਂ ਉੱਨੀ ਇੱਕੀ ਦੇ ਵਿੱਚ ਆਇਆ ਸੀ। ਜ਼ਿਆਦਾ ਚਿਰ ਮੈਂ ਸੰਤਾਂ ਦੀ ਕਿਰਪਾ ਦੇ ਨਾਲ ਮੈਂ ਬਾਹਰ ਜਾ ਰਿਹਾ, ਕੈਨੇਡਾ ਦਾ ਮੈਂ ਸਿਟੀਜ਼ਨ ਹਾਂ ਤੇ ਰਿਹਾ ਹੀ ਮੈਂ ਬਾਹਰ ਹੀ ਹਾਂ। ਉਹਨਾਂ ਦੀ ਸੇਵਾ ਨਾਲ ਹੀ ਮੈਂ ਬਾਹਰ ਗਿਆ ਸੀ, ਇਹਨਾਂ ਦੇ ਹੁਕਮ ਨਾਲ ਹੀ ਬਾਹਰ ਰਿਹਾ ਜਿੰਨਾ ਚਿਰ ਰਿਹਾ ਵਾਂ। ਜੋ ਨਹੀਂ ਸੱਠ ਸਾਲ ਦੀ ਉਮਰ 'ਚ ਮੈਨੂੰ ਇੱਧਰ ਬੁਲਾਇਆ ਤਾਂ ਮੈਂ ਉਸ ਤੋਂ ਬਾਅਦ ਇੱਥੇ ਹੀ ਹਾਂ। ਉੱਧਰਲਾ ਕਾਰੋਬਾਰ ਛੱਡ ਕੇ ਇੱਥੇ ਡੇਰੇ ਦੇ ਵਿੱਚ ਸੇਵਾ ਕਰਦਾ ਆਇਆ। ਵੀ ਤਾਂ ਸੀ, ਹਰੇਕ ਸਾਲ ਆਉਂਦਾ ਸੀ, ਬਾਹਰੋਂ ਵੀ ਆ ਕੇ ਜਾਂਦਾ ਸੀ, ਸੇਵਾ ਕਰਦਾ ਸੀ, ਜੋ ਵੀ ਬਚਪਨ ਤੋਂ ਕਰਦਾ। ਉੱਨੀ ਸੌ ਅਠਾਸੀ ਤੋਂ ਮੈਂ ਨਾਲ ਜੁੜਿਆ ਜਗ੍ਹਾ ਦੇ ਜੀ। ਤੇ ਮੇਰੀ ਸ਼ਰਧਾ ਸੀ, ਮੈਨੂੰ ਇਸ ਜਗ੍ਹਾ ਤੋਂ ਬਹੁਤ ਕੁਛ ਮਿਲਿਆ ਜੀ, ਮੈਂ ਦੱਸ ਨਹੀਂ ਸਕਦਾ ਸੰਗਤ ਨੂੰ ਜਿੰਨਾ ਕੁਛ ਮਿਲਿਆ।
ਫਿਰ ਤੁਸੀਂ ਇੱਥੇ ਦੋ ਹਜ਼ਾਰ ਉੱਨੀ ਚ ਆਏ ਸੀਗੇ, ਸੇਵਾ ਕਰਦੇ, ਫਿਰ ਤੁਹਾਨੂੰ ਕਿੰਨੇ ਟਾਈਮ ਬਾਅਦ ਇੱਥੇ ਦੀ ਗੱਦੀ ਮਿਲ ਗਈ?
ਹਾਂਜੀ, ਉਸ ਇਹ ਸੰਤਾਂ ਨੇ ਜਦੋਂ ਸਰੀਰ ਛੱਡਣਾ ਸੀ, ਉਸ ਤੋਂ ਪਹਿਲਾਂ ਮੈਨੂੰ ਇਹ ਦੱਸ ਗਿਆ ਸੀ।
ਉਹ ਕਿਹੜਾ ਸੰਨ ਸੀਗਾ?
ਉਹ ਵੀਹ ਦੇ ਵਿੱਚ, ਵੀਹ ਦੇ ਵਿੱਚ ਇੱਕੀ ਚ ਗੱਦੀ ਮਿਲੀ, ਇੱਕੀ ਚ ਫਿਰ ਜੂਨ ਮਹੀਨੇ ਦੀ ਸੋਲਾਂ ਤਰੀਕ ਨੂੰ ਸਰੀਰ ਨਹੀਂ ਛੱਡਿਆ।
ਵੀਹ ਵਿੱਚ। ਫਿਰ ਤੁਹਾਨੂੰ ਇੱਕੀ ਵਿੱਚ ਗੱਦੀ ਮਿਲ ਗਈ ਸੀ। ਹਮ।
ਜਿੱਦਣ ਸੰਤਾਂ ਦਾ ਜਨਮ ਦਿਨ ਬਾਬਾ ਹਰੀ ਸਿੰਘ ਦਾ, ਉਹ ਜੂਨ ਸੋਲਾਂ ਨੂੰ ਹੀ ਆਉਂਦਾ, ਉਸੇ ਦਿਨ ਇਹਨਾਂ ਨੇ ਸਰੀਰ ਛੱਡਿਆ ਸੀ। ਸੰਤ ਬਾਬਾ ਹਰੀ ਸਿੰਘ ਨੇ ਵੀ ਜਿਹੜਾ ਛੱਡਿਆ ਸੀ, ਉਹ ਸੰਗਰਾਂਦ ਦਾ ਦਿਹਾੜਾ ਹੀ ਆਉਂਦਾ ਸੀ ਮਾਰਚ ਦੇ ਵਿੱਚ। ਉਹ ਹਰੇਕ ਸਾਲ ਮਾਰਚ ਹੀ ਆਉਂਦੀ ਹੈ ਜੀ, ਸੰਗਰਾਂਦ ਦਾ ਦਿਨ ਆਉਂਦਾ। ਉਹ ਤੋਂ ਬਾਅਦ ਜਿਹੜੇ ਜੋੜ ਮੇਲੇ ਚੱਲਦੇ ਆ, ਕੁਸ਼ਤੀਆਂ ਦਾ ਮੇਲਾ ਚੱਲਦਾ, ਤਾਂ ਚਾਲੀਵਾਂ ਸਾਲ ਹੋ ਗਿਆ ਜੀ। ਤੇ ਇੰਟਰਨੈਸ਼ਨਲ ਲੈਵਲ ਤੇ ਹੀ ਆ, ਅਮਰੀਕਾ, ਕੈਨੇਡਾ, ਇੰਡੀਆ, ਇੰਗਲੈਂਡ, ਸਾਰੇ ਕੰਟਰੀਆਂ ਦੇ ਕੁੜੀਆਂ ਮੁੰਡੇ ਆਉਂਦੇ ਆ। ਚਾਰ ਪੰਜ ਸੌ ਪਲੇਅਰ ਹੁੰਦਾ ਘੱਟ ਤੋਂ ਘੱਟ ਵੀ। ਬਹੁਤ ਵਧੀਆ ਸੰਗਤ ਦੇ ਸਹਿਯੋਗ ਨਾਲ ਹੀ ਆ ਜੋ ਵੀ ਬੜਾ ਮੇਲਾ, ਜੋ ਵੀ ਸ਼ਰਧਾ ਨਾਲ ਆਉਂਦਾ, ਇਸ ਸਥਾਨ ਬੜਾ ਪਵਿੱਤਰ ਹੈ ਸੰਤਾਂ ਦਾ ਜੀ। ਕੋਈ ਵੀ ਆਪਣੀ ਸ਼ਰਧਾ ਲੈ ਕੇ ਆਉਂਦਾ, ਕੋਈ ਕੋਈ ਕਿਸੇ ਨੂੰ ਕੋਈ ਪਾਬੰਦੀ ਨਹੀਂ, ਕੋਈ ਬੰਦੀ ਨਹੀਂ, ਕੋਈ ਧਰਮ ਦਾ ਨਹੀਂ।
ਤੇ ਬਾਬਾ ਜੀ, ਜਿਹੜਾ ਇੱਥੇ ਦਾ ਇਤਿਹਾਸ ਆ, ਉਹਦੇ ਬਾਰੇ ਆਪਾਂ ਜਾਣਨਾ ਚਾਹਾਂਗੇ।
ਇਤਿਹਾਸ ਜਿਹੜੇ ਸੰਤ ਬਾਬਾ ਹਰੀ ਸਿੰਘ ਹੋਏ ਆ ਨਾ, ਇਹਨੇ ਬਿਲਕੁਲ ਲੇਡੀ ਦੇ ਦਰਸ਼ਨ ਨਹੀਂ ਕੀਤੇ ਸੀ ਪਹਿਲਾਂ ਤੋਂ।
ਠੀਕ।
ਇਹ ਇੱਥੇ ਕੁ- ਕੁੱਲੀਏ ਵਿੱਚ ਰਹਿੰਦੇ ਸੀ, ਛੰਨ ਸੀ ਇੱਕ, ਉਹਨੂੰ ਕੁਟੀਆ ਮਰੂਦਾਂ ਵਾਲੀ ਕਹਿੰਦੇ ਸੀਗੇ। ਉਸ ਤੋਂ ਬਾਅਦ ਕੁਟੀਆ ਜੀ ਚੇਲੇ ਵਾਲੀ ਆ ਗਈ। ਇੱਦਾਂ ਦੀਆਂ ਸੱਤ ਕੁਟੀਆ। ਇਹਨਾਂ ਦਾ ਹਸਪੀਟਲ ਵੀ ਬਣਿਆ ਹੈ, ਗੁਰਦੁਆਰਾ ਵੀ ਇਹਨਾਂ ਦੇ ਸਥਾਨ ਤੇ ਬਣਿਆ ਜਿੱਥੇ ਜਿੱਥੇ ਇਹਨਾਂ ਦਾ ਸਥਾਨ ਸੀਗਾ। ਜਿੱਦਾਂ ਹੁਣ ਬੋਹਣ ਪੱਟੀ ਹੋ ਗਿਆ, ਉੱਥੇ ਸੀਗਾ। ਇੱਥੇ ਦਸ ਕਿਲੋ ਵੀਹ ਕਿਲੋਮੀਟਰ ਦੇ ਏਰੀਏ ਵਿੱਚ ਸੱਤ ਕੁਟੀਆ ਇਹਨਾਂ ਦੀਆਂ। ਜਿਹੜਾ ਨੈਕੀ ਇਹਨਾਂ ਦਾ ਪਜੌੜੇ ਤੋਂ ਚੱਲੀ ਸੀ, ਉੱਥੇ ਨਾਂ ਨੈਕੀ ਰੱਖਿਆ ਗਿਆ ਸੀ ਪਿੱਛੇ ਲਾਸਟ ਟਾਈਮ ਜਿਹੜਾ ਹੈ। ਇਹਦਾ ਵੀ ਇਤਿਹਾਸ ਬਹੁਤ ਲੰਬਾ ਹੈ। ਅੱਜ ਕੱਲ੍ਹ ਦੇਖਦੇ ਐਡਾ ਸਥਾਨ ਵੀਹ ਏਕੜ ਦੇ ਵਿੱਚ ਤਾਂ ਇਹ ਬਣਿਆ, ਸਰੋਵਰ ਬਣਿਆ ਹੈ, ਵੱਡਾ ਗੁਰਦੁਆਰਾ ਬਣਿਆ ਹੈ। ਵਰਲਡ ਦੇ ਵਿੱਚ ਇਹਦਾ ਨਕਸ਼ਾ ਡਿਫਰੈਂਟ ਹੀ ਹੈ ਜਿਹੜਾ ਵੀ ਬਣਿਆ ਹਨਾ।
ਇਸ ਸਰੋਵਰ ਦਾ ਨਿਰਮਾਣ ਸੰਤ ਬਾਬਾ ਬਲਵੀਰ ਸਿੰਘ ਜੀ ਵੱਲੋਂ ਕੀਤਾ ਗਿਆ ਸੀ। ਦੂਰੋਂ ਦੂਰੋਂ ਸੰਗਤਾਂ ਆ ਕੇ ਮਨ ਵਿੱਚ ਸ਼ਰਧਾ ਭਾਵਨਾ ਨਾਲ ਸਰੋਵਰ ਤੇ ਇਸ਼ਨਾਨ ਕਰਕੇ ਫਿਰ ਦਰਬਾਰ ਜਾ ਕੇ ਮੱਥਾ ਟੇਕਦੇ ਨੇ। ਬਾਲੀਵੁੱਡ ਸਟਾਰ ਦਾਰਾ ਸਿੰਘ ਜੀ, ਉਹ ਵੀ ਇਸ ਗੁਰਦੁਆਰੇ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਗਵਾਉਂਦੇ ਸੀ। ਤੇ ਸੁਣਿਆ ਕਿ ਜਦੋਂ ਇਸ ਗੁਰਦੁਆਰੇ ਦੇ ਵਿੱਚ ਜਦੋਂ ਟੂਰਨਾਮੈਂਟ ਕਬੱਡੀ ਕੱਪ ਹੁੰਦੇ ਸੀ ਮੈਚ, ਤੇ ਉਹਦੇ ਵਿੱਚ ਜਦੋਂ ਕੁੜੀਆਂ ਤੇ ਮੁੰਡਿਆਂ ਦੇ ਕੰਪੀਟੀਸ਼ਨ ਹੁੰਦੇ ਸੀ, ਉਹਨਾਂ ਵਿੱਚੋਂ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਸੀ ਤੇ ਉਹਨਾਂ ਨੂੰ ਉਹ ਇਨਾਮ ਵੀ ਖੁਦ ਆਪਣੇ ਹੱਥਾਂ ਨਾਲ ਹੀ ਡਿਸਟਰੀਬਿਊਟ ਕਰਦੇ ਸੀ।
ਜਿੰਨਾ ਉੱਪਰ ਆ ਉਨਾ ਹੀ ਥੱਲੇ ਆ। ਤੇ ਸੰਤ ਸੰਤਾਂ ਦੇ ਕਿਰਪਾ ਨਾਲ ਹੈ ਜੀ, ਜੋ ਉਹਨਾਂ ਦੀ ਕਮਾਈ ਹੋਈ ਹੋਈ ਆ, ਉਹਨਾਂ ਦੀ ਭਗਤੀ, ਉਹਦੇ ਨਾਲ ਸਾਰਾ ਕੁਝ ਬਣਿਆ ਆ, ਉਹਦੇ ਨਾਲ ਅੱਜ ਵੀ ਚੱਲਦਾ।
ਹਾਂਜੀ।
ਜੋ ਅੱਜ ਵੀ ਇੱਥੇ ਲੇਬਰ ਆ, ਕੋਈ ਬੰਦਾ ਵੀ ਲੱਗਾ ਹੈ, ਵਰਕਰ ਵੀ ਆ, ਇਹ ਸਾਰੇ ਪੇਡ ਆ ਜੀ। ਇਸ ਲਈ ਕੋਈ ਹਰੇਕ ਬੰਦਾ ਘਰ ਦਾ ਹਰੇਕ ਦਾ ਚੱਲਣਾ ਚਾਹੀਦਾ।
ਬਾਬਾ ਜੀ, ਇੱਥੇ ਜਿਹੜਾ ਜੋੜ ਮੇਲਾ ਚੱਲਦਾ ਵਾ ਹਰ ਸਾਲ, ਉਹ ਕਦੋਂ ਹੁੰਦਾ, ਕਿਹੜੇ ਮਹੀਨੇ ਹੁੰਦਾ?
ਹਾਂਜੀ, ਉਹ ਜਿਹੜਾ ਅਸਲੀ ਮੇਲਾ ਸੰਤਾਂ ਦੀ ਬਰਸੀ ਜਿਹੜੀ ਆਉਂਦੀ ਉਹ ਚੌਦਾਂ ਮਾਰਚ ਦੀ ਆਉਂਦੀ ਹੈ ਜੀ।
ਚੌਦਾਂ ਮਾਰਚ ਨੂੰ ਹਰ ਸਾਲ।
ਚੌਦਾਂ ਮਾਰਚ ਦੀ, ਫਿਰ ਮਾਰਚ ਸੰਗਰਾਂਦ ਆਉਂਦੀ ਹੈ, ਤੇ ਜਿਹੜਾ ਮੇਲਾ ਸ਼ੁਰੂ ਹੋ ਜਾਂਦਾ ਗਿਆਰਾਂ ਤਰੀਕ ਤੋਂ ਕੁਸ਼ਤੀਆਂ ਦਾ, ਗਿਆਰਾਂ, ਬਾਰਾਂ, ਤੇਰਾਂ ਨੂੰ ਫਾਈਨਲ ਹੋ ਜਾਂਦਾ। ਚੌਦਾਂ ਤਰੀਕ ਦੀ ਜੀ ਸੰਗਰਾਂਦ ਆਉਂਦੀ ਹੈ ਸੰਤਾਂ ਦਾ, ਜਿੱਦਣ ਉਹਨੇ ਸਰੀਰ ਛੱਡਿਆ ਸੀ ਮਾਰਚ ਦੇ ਵਿੱਚ ਉੱਨੀ ਸੌ ਉਣਹੱਤਰ ਛੱਡਿਆ ਸੀ, ਉਹ ਸੇਮ ਚੱਲਦੀ ਡੇਟ ਜੀ ਉਹੀ ਫਿਕਸ।
ਕਿੰਨੇ ਦਿਨ ਚੱਲਦਾ ਰਹਿੰਦਾ ਇਹ ਮੇਲਾ?
ਕੁਸ਼ਤੀਆਂ ਦਾ ਤਿੰਨ ਦਿਨ ਚੱਲਦਾ। ਉਸ ਹਾਂਜੀ, ਕੁਸ਼ਤੀਆਂ ਦਾ ਕੁੜੀਆਂ ਮੁੰਡਿਆਂ ਦਾ ਮੇਲਾ ਹੁੰਦਾ, ਹਿਮਾਚਲ ਤੋਂ ਹਰਿਆਣੇ ਤੋਂ ਸਾਰੇ ਆਏ ਹੋਏ ਪਲੇਅਰ ਆਉਂਦੇ ਆ, ਚਾਰ ਪੰਜ ਸੌ ਪਲੇਅਰ ਹੁੰਦਾ ਤਕਰੀਬਨ ਇਹਦੇ ਵਿੱਚ।
ਅੱਛਾ, ਕੁਸ਼ਤੀਆਂ ਦਾ ਮੇਲਾ ਵੀ ਚੱਲਦਾ ਵਾ। ਇੱਕ ਸੁਣਿਆ ਸੀ ਇਸ ਗੁਰਦੁਆਰੇ ਦੀ ਮਹਾਨਤਾ ਵਾ, ਪ੍ਰਸ਼ਾਦ ਦਿੰਦੇ ਆ, ਮਾਇਆ ਦਾ ਪ੍ਰਸ਼ਾਦ।
ਉਹ ਜੀ ਸਾਡੇ ਸੰਤ ਬਾਬਾ ਹਰੀ ਸਿੰਘ ਹੁਣੀ ਜਦੋਂ ਪਹਿਲਾਂ ਸੀਗੇ ਨਾ, ਉਸ ਅਸੀਂ ਵੀ ਬਚਪਨ ਛੋਟੇ ਛੋਟੇ ਆਉਂਦੇ ਸੀ, ਸਾਨੂੰ ਵੀ ਉਹ ਖਜ਼ਾਨਾ ਇਹੀ ਦਿੰਦੇ ਹੁੰਦੇ ਸੀ ਮਾਇਆ ਦਾ ਜੀ। ਉਹਨੇ ਕਦੇ ਪੰਜਾਹ ਪੈਸੇ ਜਾਂ ਪਝੱਤਰ ਪੈਸੇ ਜਾਂ ਰੁਪਈਆ ਸਵਾ, ਉਹਨੇ ਕਹਿਣਾ ਇਹ ਖਜ਼ਾਨਾ ਹੀ ਆ, ਅਸੀਂ ਉਹ ਸਾਂਭ ਕੇ ਰੱਖਿਆ ਸੀ, ਸਾਡਾ ਜੋ ਹੀ ਖਜ਼ਾਨਾ ਵਧ ਰਿਹਾ। ਉਹ ਪਰੰਪਰਾ ਜਿਹੜੀ ਚੱਲੀ ਆਉਂਦੀ ਆ, ਉਹ ਅਸੀਂ ਹਾਲੇ ਤੱਕ ਕੋਈ ਵੀ ਬੰਦ ਨਹੀਂ ਹੋਈ।
ਹਾਂਜੀ।
ਜਿੱਦਾਂ ਪਹਿਲਾਂ ਸੰਤ ਬਾਬਾ ਬਲਵੀਰ ਸਿੰਘ ਵੇਲੇ ਵੀ, ਇਸਲਾਮ ਸਿੰਘ ਵੇਲੇ ਵੀ, ਹੁਣ ਵੀ ਉਹੀ ਚੱਲਦੀ ਹੈ ਜੀ। ਖਜ਼ਾਨਾ ਉਹਨਾਂ ਦਾ ਹੀ ਚੱਲਦਾ ਹੈ, ਉਹਨਾਂ ਦਾ ਹੀ ਦਿੱਤਾ ਹੈ।
ਤੇ ਇੱਥੇ ਜਿਹੜਾ ਕਹਿੰਦੇ ਕਿ ਲੰਗਰ ਵੀ ਚੌਵੀ ਘੰਟੇ ਦੀ ਸੇਵਾ ਚੱਲਦੀ ਹੈ।
ਬਿਲਕੁਲ ਜੀ, ਚੱਲਦੇ ਲੰਗਰ ਸਵੇਰ ਸ਼ੁਰੂ ਹੋ ਜਾਂਦਾ ਹੈ ਸਾਢੇ ਦਸ ਵਜੇ, ਰਾਤ ਤੇ ਚੱਲਦਾ। ਜੋ ਕੋਈ ਵੀ ਆਉਂਦਾ, ਕੋਈ ਮੁਸਾਫਰ ਆਉਂਦਾ, ਕੋਈ ਵੀ ਆਉਂਦਾ ਰਹਿਣ ਲਈ ਰਿਹਾਇਸ਼ ਜਾਂ ਕਮਰੇ ਬਣੇ ਹੋਏ ਆ ਤਕਰੀਬਨ ਸਾਰੇ ਸੌ ਕਮਰਾ ਹੋਣਾ ਘੱਟ ਤੋਂ ਘੱਟ ਵੀ। ਤਾਂ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ, ਕਿਸੇ ਨੂੰ ਕੋਈ ਦਿੱਕਤ ਨਹੀਂ, ਕੋਈ ਪਾਬੰਦੀ ਨਹੀਂ ਕਿਸੇ ਤਰ੍ਹਾਂ ਦੀ ਵੀ। ਹਰੇਕ ਸ਼ਰਧਾ ਵਾਲਾ ਆਉਂਦਾ, ਦੂਜਾ ਆਪਣੇ ਹੁਣ ਵਿਸਾਖੀ ਦਾ ਮੇਲਾ ਲੰਘ ਕੇ ਗਿਆ ਜੀ, ਉਹ ਵੀ
ਹਾਂਜੀ, ਵਿਸਾਖੀ ਦਾ ਵੀ ਸੁਣਿਆ ਕਿ ਹਰ ਸਾਲ ਜਿਹੜਾ ਵਿਸਾਖੀ ਦਾ ਮੇਲਾ ਹੁੰਦਾ ਕਿ ਬਹੁਤ ਵੱਡਾ ਮੇਲਾ ਲੱਗਦਾ ਵਾ।
ਬਹੁਤ ਵੱਡਾ ਮੇਲਾ ਲੱਗਦਾ ਜੀ। ਸੰਗਤ ਦੂਰੋਂ ਘੁੰਮ ਕੇ, ਸਾਡੇ ਇੱਥੇ ਲਾਗੇ ਇੱਕ ਪਿੰਡ ਪੈਂਦਾ ਪਚਰੰਗਲੀ, ਬਹੁਤ ਵਿਸਾਖੀ ਪਹਿਲਾਂ ਉੱਥੇ ਲੱਗਦੀ ਹੁੰਦੀ ਸੀ। ਅੱਜ ਕੱਲ੍ਹ ਉੱਥੋਂ ਹੋ ਕੇ ਸਾਰੀ ਸੰਗਤ ਜਿੰਨੀ ਟਰੈਕਟਰ ਟਰੈਲੀਆਂ ਨਾਲ ਇੱਥੇ ਆ ਕੇ ਇਸ਼ਨਾਨ ਕਰਦੇ, ਵੱਡਾ ਸਰੋਵਰ ਬਣਿਆ ਹੈ, ਬਾਅਦ ਚ ਲੰਗਰ ਛਕਦੇ ਆ, ਘੁੰਮ ਕੇ ਮੇਲਾ ਦੇਖਦੇ ਆ। ਬਹੁਤ ਸੁੰਦਰ ਸਥਾਨ ਹੈ ਜੀ ਸੰਤਾਂ ਦਾ, ਕੋਈ ਸ਼ਰਧਾ ਨਾਲ ਆਵੇ ਉਹ ਹਰੇਕ ਦੀ ਪੂਰੀ ਹੁੰਦੀ, ਕੋਈ ਕਿਸੇ ਤੇ ਪਾਬੰਦੀ ਨਹੀਂ।
ਇਹ ਸਨ ਇੱਥੇ ਦੇ ਗੱਦੀ ਨਸ਼ੀਨ ਬਾਬਾ ਜੀ ਸੰਤ ਅਮਰੀਕ ਸਿੰਘ ਜੀ ਨੇਕੀ ਵਾਲੇ, ਤੇ ਬਹੁਤ ਵਧੀਆ ਉਹਨਾਂ ਨੇ ਵਿਚਾਰ ਸਾਂਝੇ ਕੀਤੇ, ਸਾਨੂੰ ਗੁਰਦੁਆਰੇ ਦੇ ਇਤਿਹਾਸ ਬਾਰੇ ਦੱਸਿਆ, ਸਾਨੂੰ ਬਹੁਤ ਕੁਝ ਦੱਸਿਆ।
Thank you ਸਾਰੀ ਸੰਗਤ ਨੂੰ ਦੇਸਾਂ ਪ੍ਰਦੇਸਾਂ 'ਚ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਸੀ ਗੁਰਦੁਆਰਾ ਹਰਿਸਰ ਸਾਹਿਬ ਡੇਰਾ Mnanahaana, ਜੋ ਕਿ ਅੱਜ ਅਸੀਂ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ ਵੀ ਕਰਵਾਏ ਤੇ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਜਾਣੂ ਵੀ ਕਰਵਾਇਆ। ਫਿਰ ਅਗਲੇ ਐਪੀਸੋਡ ਦੇ ਵਿੱਚ ਕੁਝ ਨਵੀਂ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਜੁੜੇ ਰਹੋ Bill T V U K Divine channel ਨਾਲ। ਮੈਂ ਤੁਹਾਡੀ ਆਪਣੀ ਨੈਂਸੀ ਅਰੋੜਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।